ਸਾਰੇ ਬਹੁਤ ਦੇਰ ਤੋਂ ਸਾਡੇ ਸ਼ਹਿਰ ਦੀ ਇਹ ਸ਼ਹਿਰ ਦੀ ਡਿਮਾਂਡ ਸੀ ਜਦੋਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਧਿਕਾਰ ਸਾਹਿਬ ਆਏ ਅਸੀਂ ਸ਼ਹਿਰ ਦੇ ਨਿਵਾਸੀ ਹਲਕਾ ਵਿਧਾਇਕ ਨੂੰ ਨਾਲ ਲੈ ਕੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਗੰਦਗੀ ਦਾ ਢੇਰ ਹੈ ਜਿਹੜਾ ਬਹੁਤ ਸਾਲਾਂ ਤੋਂ ਘੱਟੋ ਘੱਟ 70-70 ਸਾਲਾਂ ਤੋਂ ਇਹ ਢੇਰ ਸੀਗਾ ਲੱਗਿਆ ਹੋਇਆ ਤਾਂ ਸਾਨੂੰ पीएम साहब ने आश्वासन दवाया सी कि मैं जल्द ये जड़ा गंदा है इत्तो शिफ्ट करावांगे ता मैं कहूंगा ਸਾਡੇ ਐਮਐਲਏ ਸਾਹਿਬ ਇਹ ਬੜੀ ਮਿਹਨਤ ਨਾਲ ਸਾਨੇ ਸ਼ਹਿਰੇ ਦੇ ਪਿਛਲੇ ਸਾਲ ਵੀ ਇਹ ਬੇਨਤੀ ਕੀਤੀ ਸੀ ਐਮਐਲਏ ਸਾਹਿਬ ਨੂੰ ਤਾਂ ਉਹ ਕਹਿ ਗਏ ਗਏ ਸੀ ਕਿ ਵੀ ਅਗਲੇ ਸਾਲ ਤੇ ਸ਼ਹਿਰੇ ਦੇ ਉਤੇ ਕਬੱਡੀ ਟੂਰਨਾਮੈਂਟ ਤੋਂ ਪਹਿਲਾਂ ਇਸ ਕਲੰਕ ਨੂੰ ਦੂਰ ਕਰਕੇ ਮੈਂ ਇਸ ਸਟੇਜ ਤੇ ਆਉਂਗਾ ਤੇ ਉਹਨਾਂ ਨੇ ਆਪਣਾ ਵਾਦਾ ਜਿਹੜਾ ਹੈ ਪੂਰਾ ਕੀਤਾ ਹੈ ਅਸੀਂ ਸ਼ਹਿਰ ਦੇ ਸਾਰੇ ਸੱਜਣ ਇਸ ਗੱਲ ਦਾ ਉਹਨਾਂ ਦਾ ਧੰਨਵਾਦ ਕਰਦੇ ਆਂ ਵੀ ਐਸੇ ਵਿਧਾਇਕ ਇੱਥੇ ਪਹਿਲਾਂ ਕਈ ਵਿਧਾਇਕ ਆ ਕੇ ਚਲੇ ਗਏ ਜਿਨ੍ਹਾਂ ਨੇ ਸਾਨੂੰ ਲੌਲੀਪੌਪ ਦੇ ਕੇ ਰੱਖਿਆ ਉਹਨਾਂ ਨੇ ਸਾਡੀ ਕੋਈ ਸਾਰ ਨਹੀਂ ਲੱਤੀ ਅਸੀਂ ਗੰਦਗੀ ਚ ਨਰਕ ਵਰਗਾ ਜੀ ਮੰਜੀਰੇ ਸੀ ਇੱਥੇ ਤੱਕ ਕਿ ਵੀ ਅਸੀਂ ਆਪਣੇ ਮਕਾਨ ਵਿੱਚੋਂ ਨੂੰ ਮਜਬੂਰ ਹੋ ਗਏ ਸੀ ਕਿ ਇੱਥੋਂ ਵੇਚ ਕੇ ਅਸੀਂ ਕਿਤੇ ਹੋਰ ਚਲੇ ਜਾਈਏ ਪਰ ਐਮਐਲਏ ਸਾਹਿਬ ਦਾ ਹੌਸਲਾ ਸੀ ਸਾਨੂੰ ਅਸੀਂ ਉਹਨਾਂ ਦੇ ਹੌਸਲੇ ਦੇ ਕਾਰਨ ਅਸੀਂ ਆਪਣੇ ਇੱਥੇ ਬੈਠੇ ਰਹੇ ਪਰ ਅੱਜ ਸਾਡਾ ਜਿਹੜਾ ਵਾਅਦਾ ਸੀ ਪੂਰਾ ਹੋਇਆ ਅਸੀਂ ਧੰਨਵਾਦ ਕਰਦੇ ਆਂ ਐਮਐਲਏ ਸਾਹਿਬ ਦਾ ਇਹੋ ਜਿਹੇ ਵਿਧਾਇਕ ਪੰਜਾਬ ਦੇ ਵਿੱਚ ਹੋਣ ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਨਰਕ ਰਹਿ ਜੂਗਾ ਧੰਨਵਾਦ ਤੇ ਧੰਵਾਦੀਆਂ ਸਰਦਾਰ ਲਖਵੀਰ ਸਿੰਘ ਜੀ ਰਾਏ ਜਿਹੜੇ ਸਾਡੇ ਐਮਐਲਏ ਸਾਹਿਬ ਜਿਨ੍ਹਾਂ ਨੇ ਜਤਨਾ ਸਦਕਾ ਇਹ ਜਿਹੜਾ ਡੰਪਾ ਕੂੜੇ ਦਾ ਉਹ ਚੱਕਿਆ ਗਿਆ ਜਿਹੜੀ ਨਰਕ ਭਰੀ ਜ਼ਿੰਦਗੀ ਸਹਾਰਾ ਸ਼ਹਿਰ ਜੀ ਰਿਹਾ ਸੀ ਉਹਦੇ ਵੱਲੋਂ ਉਹਨਾਂ ਨੇ ਬਹੁਤ ਹੀ ਆਪਣਾ ਸਹਿਯੋਗ ਕਰਕੇ ਇਹ ਚੁਕਾਇਆ ਤੇ ਨਾਲ ਹੀ ਉਹਨਾਂ ਨੇ ਸੀਐਮ ਸਾਹਿਬ ਦਾ ਪੂਰਾ ਸਹਿਯੋਗ ਲਿਆ ਸਰਕਾਰ ਨੇ ਪੂਰਾ ਸਹਿਯੋਗ ਦਿੱਤਾ ਤਾਂ ਇਹ ਚੱਕਿਆ ਗਿਆ ਇਹ ਅਸੀਂ ਧਨਵਾਦੀਆਂ ਵੀ ਇਹ ਪਾਰਕ ਬਣਾਉਣ ਲਈ ਵੀ ਇੱਥੇ ਜੇ ਛੇਤੀ ਜਿਹੜਾ ਟੈਂਡਰ ਫਾਰਮ ਜਾ ਰਹੇ ਨੇ ਤੇ ਇਹ ਸਾਰਾ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਲਖਵੀਰ ਸਿੰਘ ਜੀ ਰਾਏ ਐਮਐਲਏ ਸਾਹਿਬ ਦਾ ਧੰਨਵਾਦ ਬਹੁਤ ਹੀ ਧੰਨਵਾਦ ਹੈ ਪੰਜਾਬ ਸਰਕਾਰ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਜਿਹੜਾ ਸਾਡੇ ਸ਼ਹਿਰ ਵਾਸੀਆਂ ਨੂੰ ਇੱਕ ਬਹੁਤ ਵੱਡਾ ਤੋਹਫਾ ਦੇ ਤੌਰ ਦੇ ਉੱਤੇ ਕਹੂੰਗਾ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਕਰੀਬ 70 ਸਾਲ ਤੋਂ ਜੋ ਇਹ ਸ਼ਰੰਤ ਸ਼ਹਿਰ ਦੇ ਲਈ ਇੱਕ ਨਰਕ ਦੇ ਵਾਂਗੂ ਅਸੀਂ ਇੱਥੇ ਜੀਰੇ ਸੀਗੇ ਬਹੁਤ ਵੱਡਾ ਡੰਪ ਕੂੜੇ ਦਾ ਔਰ ਸਰਦਾਰ ਲਖਵੀਰ ਸਿੰਘ ਜੀ ਰਾਜ ਦੇ ਯਤਨਾ ਸਦਕਾ ਸਾਡੇ ਮਹਤਮ ਸ਼ਹਿਰ ਦੇ ਸਮੁੱਚੇ ਜਿਹੜੇ ਸਾਡੇ ਇਥੋਂ ਦੇ ਮਹਤਮ ਨੇ ਉਹਨਾਂ ਨੇ ਅਣਥੱਕ ਮਿਹਨਤਾਂ ਦੇ ਨਾਲ ਉਹ ਲਖਵੀਰ ਸਿੰਘ ਰਾਜ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿ ਕੇ ਜੋ ਇਹ ਡੰਪ ਚੱਕਣ ਦੀ ਜੋ ਪ੍ਰਵਾਲਾ ਸ਼ੁਰੂ ਹੋਇਆ ਅਸੀਂ ਸਾਰੇ ਧੰਨਵਾਦੀ ਆ ਪੰਜਾਬ ਸਰਕਾਰ ਦੇ ਔਰ ਅਸੀਂ ਅੱਜ ਜੋ ਇੱਕ ਮਾਨਤ ਵੀ ਕੱਢਿਆ ਇਸ ਮਾਨਤ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਇਹ ਜਾਨੂ ਕਰਾਇਆ ਕਿ ਜੋ ਸਾਡੀ ਸਰਕਾਰ ਹੈ ਬਹੁਤ ਵੱਡੇ ਪ੍ਰਾਲੇ ਕਰ ਰਹੀ ਹੈ ਔਰ ਜਦੋਂ ਵੀ ਭਗਵਾਨ ਸਿੰਘ ਮਾਨ ਜੀ ਸਰਹੰਦ ਦੇ ਵਿੱਚ ਆਉਣਗੇ ਅਸੀਂ ਸਾਰੇ ਇੱਕਜੁੱਟਤਾ ਹੋ ਕੇ ਉਹਨਾਂ ਦਾ ਸਨਮਾਨਤ ਵੀ ਦਿਲ ਦੀਆਂ ਗਹਿਰਾਈਆਂ ਤੋਂ ਕਰਾਂਗੇ ਧੰਨਵਾਦ ਖੁਸ਼ ਬਣਾ ਰਹੇ ਹੋ ਜੀ ਇਹ ਤੋਂ ਅੱਗੇ ਜੀ ਹਾਂ ਜਿੱਦਾਂ ਦੱਸਿਆ ਗਿਆ ਇੱਥੇ ਇੱਕ ਵੱਡਾ ਪਾਰਕ ਜੋ ਕੁਝ ਦਿਨਾਂ ਦੇ ਵਿੱਚ ਜਦੋਂ ਡੰਪ ਚੱਕਿਆ ਜਾਣਾ ਫਿਰ ਇੱਕ ਪਾਰਕ ਦਾ ਨਮਾ ਪ੍ਰਾਲਾ ਸ਼ੁਰੂ ਹੋਏਗਾ ਔਰ ਜਿਹਦੇ ਵਿੱਚ ਬਹੁਤ ਸੁੰਦਰੀ ਕਰਨ ਜਿਹੜਾ ਇਹ ਸ਼ਹਿਰ ਦਾ ਕਿੱਤਾ ਜਾਊਗਾ ਕਿਉਂਕਿ ਇਹ ਸ਼ਹਿਰ ਨੂੰ ਬਹੁਤ ਲੰਬੇ ਸਮੇਂ ਤੋਂ ਅਣਗੋਖਾ ਕੀਤਾ ਗਿਆ ਇਹ ਸਰਦਾਰ ਭਗਵਾਨ ਸਿੰਘ ਮਾਨ ਤੇ ਸਰਦਾਰ ਲਖਮੀਰ ਸਿੰਘ ਜੀ ਦੀ ਯਤਨਾਂ ਸਦਕਾ ਇੱਕ ਨਵੀਂ ਦਿੱਖੇ ਸ਼ਹਿਰ ਨੂੰ ਮਿਲੂਗੀ ਅਸੀਂ ਮਿਲਦਿਆਂ ਘਰਾਈਆਂ ਤੋਂ ਸਮੁੱਚੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਧੰਨਵਾਦ